ਤੋਂ ਪਿਛਲੇ ਦਿਨੀ ਜਿਹੜਾ ਇੱਕ ਵਿਵਾਦ ਕਾਫੀ ਜ਼ਿਆਦਾ ਭਖਿਆ ਸੀਗਾ ਪਿੰਡ ਕੋਟੜਾ ਕੌੜਿਆਂ ਵਾਲਾ, ਹਲਕਾ ਮੌੜ, ਜ਼ਿਲ੍ਹਾ ਬਠਿੰਡਾ ਦਾ, ਉੱਥੇ ਇੱਕ ਨੀਂਹ ਪੱਥਰਾਂ ਨੂੰ ਲੈ ਕੇ ਕਾਫੀ ਜਿਹੜਾ ਵਿਵਾਦ ਇੱਕ ਚਰਚਿਤ ਰਿਹਾਗਾ। ਇਹ ਕਿ ਇਹ ਕੰਧ ਚਾਰ ਸਾਲ ਪੁਰਾਣੀ ਆ, ਅਸੀਂ ਉਸੇ ਕੰਧ ਕੋਲੇ ਖੜੇ ਆ। ਸਾਡੇ ਨਾਲ ਕਮੇਟੀ ਮੈਂਬਰ ਖੜੇ ਨੇ, ਪਿੰਡ ਦੇ ਹੋਰ ਪਤਵੰਤੇ ਤੇ ਸਾਬਕਾ ਸਰਪੰਚ ਮੌਜੂਦ ਨੇ। ਪੂਰੀ ਜਾਣਕਾਰੀ ਲੈਣੇ ਆ ਵੀ ਕੀ ਸੀ ਮਾਮਲਾ, ਕੀ ਸੀ ਮਾਮਲਾ ਬਾਈ ਜੀ?
ਅ, ਮੈਂ ਸੀਨੀਅਰ ਸੈਕੰਡਰੀ ਸਕੂਲ ਕੋਟੜਾ ਕੌੜਾ ਚੇਅਰਮੈਨ ਜੀ। ਇੱਕ ਮੇਰੀ ਬੇਨਤੀ ਹੈ ਵੀ ਇਹ ਮੇਰੀ ਕਾਰਗੁਜ਼ਾਰੀ ਦੇ ਵਿੱਚ ਕੰਧ ਕੱਢੀ ਗਈ ਹੈ, ਜਿਹੜੀ ਕਿ ਸਤਾਰਾਂ ਅ, ਸਤੱਤਰ ਮੀਟਰ ਹੈ। ਅਕਤੂਬਰ ਦੋ ਹਜ਼ਾਰ ਤੇਈ ਨੂੰ ਇਹਦੀ ਗ੍ਰਾਂਟ ਆਈ ਸੀ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਗ੍ਰਾਂਟ ਆਈ ਸੀ ਅਠਾਈ ਅੱਠ ਤੇਈ ਨੂੰ ਤੇ ਪੰਦਰਾਂ ਨੌ ਤੇਈ ਨੂੰ, ਦੋ ਕਿਸ਼ਤਾਂ 'ਚ ਇਹਦੀ ਗ੍ਰਾਂਟ ਆਈ ਸੀਗੀ।
ਹੂੰ।
ਜਿਹਨੇ ਵੀਰ ਨੇ ਆਹ ਲਿਖਿਆ ਹੈ, ਇਹ ਕੰਧ ਚਾਰ ਸਾਲ ਪੁਰਾਣੀ ਹੈ, ਇਹ ਬਿਲਕੁਲ ਜਰਾਸਰ ਗਲਤ ਹੈ।
ਹੂੰ।
ਹਾਂ, ਬਿਲਕੁਲ ਗਲਤ ਹੈ। ਅਸੀਂ ਇੱਥੇ ਸਾਰੇ ਸਮੂਹ ਕਮੇਟੀ ਮੈਂਬਰ ਖੜੇ ਆ, ਆ ਪੁਰਾਣੇ ਸਰਪੰਚ ਸਾਹਿਬ ਸਾਡੇ ਖੜੇ ਆ ਕਿ ਸਾਬਕਾ, ਤੇ ਹੋਰ ਵੀ ਜਿੰਨੇ ਵੀ ਮੋਹਤਬਰ ਬੰਦੇ ਆ, ਸਾਰੇ ਸਾਡੇ ਕੋਲ ਖੜੇ ਆ। ਇਹ ਬਿਲਕੁਲ ਗਲਤ ਹੈ, ਕਿਉਂਕਿ ਇਹਦੇ ਨਾਲ ਕੀ ਹੈ ਲੈ ਵੀ ਟੀਚਰਾਂ ਦਾ ਕਿਤੇ ਨਾ ਕਿਤੇ ਮਨੋਬਲ ਵੀ ਡਿੱਗਦਾ ਹੈਗਾ ਅਹ ਜਦੋਂ ਕਿਸੇ ਚੀਜ਼ ਤੇ ਬਲੇਮ ਲੱਗਦਾ ਹੈ। ਇਹੀ ਬੇਨਤੀ ਕਰਦੇ ਆ ਲੈ ਵੀ ਇਹਦਾ ਅਹ, ਅਹ, ਅਸੀਂ ਆਪਣੇ ਆਪ ਦੀ ਸਫਾਈ ਦੇ ਰਹੇ ਆ ਇਹ ਲੈ ਵੀ ਇਹ ਸਾਡੇ ਕੋਲ ਬਕਾਇਦਾ ਡਾਟਾ ਪਿਆ, ਤੱਥਾਂ ਦੇ ਆਧਾਰ ਤੇ ਅਸੀਂ ਗੱਲ ਕਰਾਂਗੇ ਉਹਦੀ।
ਹੂੰ। ਜੇ ਕੋਈ ਆ ਤੁਹਾਡੇ ਕੋਲੇ ਆ ਕੇ ਇਹ ਦੇਖਣਾ ਚਾਹੇ ਜਾਂ ਰਿਕਾਰਡ ਕਹੇ ਵੀ ਮੈਂ ਮੈਨੂੰ ਦਿਖਾਓ ਰਿਕਾਰਡ, ਵੀ ਤੁਸੀਂ ਦਿਖਾਓਗੇ ਰਿਕਾਰਡ ਉਹਨਾਂ ਨੂੰ?
ਬਿਲਕੁਲ। ਹਾਂਜੀ। ਬਿਲਕੁਲ ਦਿਖਾਵਾਂਗੇ ਜੀ, ਤੱਥਾਂ ਦੇ ਆਧਾਰ ਤੇ ਅਸੀਂ ਗੱਲ ਕਰ ਰਹੇ ਹਾਂ ਉਹ।
ਜੀ।
ਹਾਂ, ਬਿਲਕੁਲ।
ਜੀ, ਇੱਕ ਕੰਧ ਢਾਉਣ ਦਾ ਮਾਮਲਾ ਸੀਗਾ, ਦੋਨੇ ਸਕੂਲਾਂ ਦੇ ਵਿਚਾਲੇ ਇੱਕ ਕੰਧ ਸੀਗੀ, ਉੱਥੇ ਰਸਤਾ ਜਿਹੜਾ ਬਣਾਇਆ ਗਿਆ ਸੀ, ਇੱਕ ਤਰ੍ਹਾਂ ਦਾ ਗੇਟ ਟਾਈਪ ਬਣਾਇਆ ਗਿਆ ਸੀ, ਉਹ ਕੀ ਸੀ ਪੂਰਾ ਮਾਮਲਾ ਉਹ ਵੀ?
ਹਾਂਜੀ। ਜੀ। ਐਕਚੁਅਲ 'ਚ ਗੱਲ ਕੀ ਸੀ, ਉੱਥੇ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਗ੍ਰਾਂਟ ਆਈ ਹੋਈ ਹੈ ਜੀ, ਗ੍ਰਾਂਟ ਆਉਣੀ ਹੈ ਜਾਂ ਦਸ ਲੱਖ ਰੁਪਏ ਘੱਟੋ ਘੱਟ ਮੈਕਸਿਮਮ, ਉਹ ਅਸੀਂ ਢਾਉਣੀ ਸੀਗਾ। ਉਹ ਐਮਐਲਏ ਸਾਹਿਬ ਨੂੰ ਜਦੋਂ ਸਾਡਾ ਇੱਕ ਪ੍ਰੋਟੋਕਾਲ ਸੀਗਾ ਵੀ ਉਧਰੋਂ ਅਸੀਂ ਉਦਘਾਟਨ ਕਰਾ ਕੇ ਇੱਧਰ ਦੀ ਸਿੱਧੇ ਲੈ ਜਾਂਗੇ, ਉਹਦਾ ਕੋਈ ਮਤਲਬ ਇਹ ਨਹੀਂ ਸੀ ਇੱਕ ਚੋਰੀ ਮੋ- ਚੋਰ ਮੋਰੀ ਕੱਢਣਾ।
ਹੂੰ।
ਉਹ ਬਸ ਇੱਕੋ ਹੀ ਮਕਸਦ ਸੀ ਲੈ ਵੀ ਉਹ ਸਿੱਧਾ ਉਧਰ ਉਦਘਾਟਨ ਕਰਾ ਕੇ ਸਾਇੰਸ ਲੈਬ ਦਾ ਤੇ ਉਹ ਇੱਧਰ ਦੀ ਲੈ ਜਾਂਗੇ ਅਸੀਂ, ਉਦਘਾਟਨ ਕਰਾ ਕੇ ਅਸੀਂ ਵਾਪਸ ਉੱਥੇ ਹੀ ਬਿਠਾਉਣਾ ਸੀਗਾ, ਹੋਰ ਕੋਈ ਮਕਸਦ ਨਹੀਂ ਸੀ ਉਹਦਾ ਲੈ ਵੀ ਆਪਾਂ ਉਹਨੂੰ ਕਿਤੇ ਬਾਹਰਲੇ ਪਾਸੇ ਟਪਾਉਣਾ ਹੈ, ਕੋਈ ਉਸ ਤਰ੍ਹਾਂ ਦੀ ਉਹ ਸਾਹਮਣੇ ਆਪਾਂ ਦਿਖਾਈ ਸਕਦੇ ਹਾਂ ਲੈ ਵੀ ਉਹ ਕਮਰੇ ਬਣਨੇ ਆ ਉੱਥੇ, ਕੋਈ ਅਸੀਂ ਉਹ ਸਪੈਸ਼ਲ ਨਹੀਂ ਕੱਢਿਆ ਗੇਟ ਉਹਦਾ, ਢਾਉਣੀ ਸੀ ਅਸੀਂ।
ਹੂੰ। ਹੂੰ।
ਉਹ ਸਾਰਿਆਂ ਨੇ ਮੀਟਿੰਗ ਕਰਕੇ ਉਹ ਪ੍ਰਪੋਜ਼ਲ ਬਣਾ ਲਿਆ ਲੈ ਵੀ ਆਪਾਂ ਇੱਥੋਂ ਦੀ ਆਪਾਂ ਫਾਈਨਲੀ ਇੱਕ ਆਪਣਾ ਸਿਸਟਮ ਠੀਕ ਆ ਜੀ।
ਇੱਕ ਹੋਰ ਇਲਜ਼ਾਮ ਲੱਗਦੇ ਆ ਵੀ ਜਿਹੜੇ ਪਿੰਡ ਪਿੰਡ ਦੇ ਲੋਕਾਂ ਨੇ ਫੰਡ ਦਿੱਤਾਗਾ, ਉਹਨਾਂ ਦਾ ਕੋਈ ਨੀਂਹ ਪੱਥਰ ਨਹੀਂ, ਇੱਕ ਜੇ ਕੋਈ ਸਰਕਾਰ ਨੇ ਫੰਡ ਦਿੱਤਾ ਉਹਨਾਂ ਦਾ ਨੀਂਹ ਪੱਥਰ ਰੱਖਿਆ ਜਾਂਦਾ, ਉਹਨਾਂ ਦਾ ਕਿਤੇ ਨਾਂ ਥੇ ਨਹੀਂ।
ਜੀ। ਜੀ। ਦੇਖੋ, ਇਹਦੇ ਚ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ। ਪਹਿਲਾਂ ਦੇਖੋ, ਉਹ ਤਾਂ ਐਪਰੀਸ਼ੀਏਟ ਤਾਂ ਹਰ ਇੱਕ ਬੰਦਾ ਕਰਦਾ ਹੀ ਆ, ਉਹਦੇ ਤੇ ਮੈਂ ਕਿੰਤੂ ਪਰੰਤੂ ਨਹੀਂ ਕਰ ਸਕਦਾ ਜੀ।
ਹੂੰ।
ਉਹਦੇ ਤੇ ਮੈਂ ਐਵੇਂ ਤੁਹਾਨੂੰ ਗਲਤ ਕਹਤਾ, ਮੈਂ ਸਵਾਲ ਜਵਾਬ ਨਹੀਂ ਕਰ ਸਕਦਾ। ਇਹ ਹੈ ਤਾਂ ਦੇਖੋ ਇਹ ਸਰਕਾਰਾਂ ਦੇ ਅਧੀਨ ਆ, ਕੁਝ ਨਹੀਂ ਕਹਿ ਸਕਦੇ ਜੀ ਉਹ ਤਾਂ ਕਰਦੇ
ਵੀ ਸਰਕਾਰ ਦੇ ਇੱਕ ਪਾਸੇ ਇੱਕ ਐਮਐਲਏ ਨੇ ਆਉਣਾ ਹੈ, ਮੌੜ ਹਲਕੇ ਦੇ ਵਿਧਾਇਕ ਨੇ ਆਉਣਾ ਹੈ, ਚਾਰ ਨੀਂਹ ਪੱਥਰ ਰੱਖੇ ਜਾਂਦੇ ਆ, ਇੱਕ ਪ੍ਰਾਇਮਰੀ ਸਕੂਲ 'ਚ, ਤਿੰਨ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ।
ਜੀ। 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 ਜੀ।
ਚਲੋ ਗ੍ਰਾਂਟ ਆਈ ਆ, ਤੁਸੀਂ ਦੱਸਿਆ ਗ੍ਰਾਂਟ ਆਈ ਆ ਸਰਕਾਰ ਵੱਲੋਂ, ਇੱਕ ਨੀਂਹ ਪੱਥਰ ਨਾਲ ਵੀ ਸਰ ਸਕਦਾ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਹ ਦੇਖੋ, ਇਹ ਤਾਂ ਸਰਕਾਰਾਂ ਕਰਦੀਆਂ ਹੀ ਆ ਜੀ, ਉਹ ਤਾਂ ਹੁਣ ਅਹ, ਰੱਖਣੀ ਆ ਉਹਨਾਂ ਨੇ ਨੀਂਹ ਪੱਥਰ ਤੇ ਇੱਥੇ ਵੀ ਸਹਿ- ਹੋ ਸਕਦਾ ਜੀ ਇਹ, ਉਸ 'ਚ ਆਪਾਂ ਕੁਝ ਕਹਿ ਨਹੀਂ ਸਕਦੇ, ਕਿੰਤੂ ਪਰੰਤੂ ਕਰ ਨਹੀਂ ਸਕਦੇ।
ਜੀ।
ਹਾਂ।
ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਵੀ ਜਿਹੜੀ ਇਹ ਕੰਧਾਂ ਬਣੀਆਂ ਜਾਂ ਕਮਰੇ ਬਣੇ ਨੇ ਸਾਰੇ, ਇਹ ਮੰਨ ਲਓ ਆ ਸਰਪੰਚ ਸਾਹਿਬ ਖੜੇ ਆ ਜਾਂ ਤੁਹਾਡੇ, ਤੁਸੀਂ ਦੱਸਿਆ ਵੀ ਇਹ ਸਾਰੇ ਸਹੀ ਟਾਈਮ ਤੇ, ਵੀ ਕੋਈ ਪਿਛਲੀਆਂ ਸਰਕਾਰਾਂ 'ਚ ਨਹੀਂ ਬਣਿਆ?
ਬਿਲਕੁਲ ਜੀ, ਬਿਲਕੁਲ ਰਾਈਟ। ਨਹੀਂ ਜੀ, ਇਹ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਆ ਤੇ ਅਹ, ਬਸ ਉਹ ਤੁਹਾਨੂੰ ਦੱਸ ਦਿੱਤਾ ਤਿੰਨ ਲੱਖ ਪਚਾਸੀ ਹਜ਼ਾਰ ਗ੍ਰਾਮ ਮੇਰੇ ਥਰੂ ਹੀ ਲੱਗਿਆ ਜੀ ਸਾਰਾ ਇਹ।
ਜੀ।
ਆਪ ਅਸੀਂ ਮਤਲਬ ਕਿ ਇੱਥੇ ਮਿਹਨਤ ਕੀਤੀ ਆ, ਆਪ ਇੱਥੇ ਸਾਰੀ ਸਾਰੀ ਦਿਹਾੜੀ ਰਹਿੰਦੇ ਰਹੇ ਆ। ਇਹ ਵੀ ਜਿਵੇਂ ਪ੍ਰਾਇਮਰੀ ਸਕੂਲ ਦੇ ਜਿਹੜੇ ਚੇਅਰਮੈਨ ਸਾਹਿਬ ਆ, ਉਹ ਵੀ ਬਹੁਤ ਮਿਹਨਤੀ ਆ। ਹੁਣ ਉਧਰਲੇ ਪਾਸੇ ਮਤਲਬ ਕਿ ਹੁਣ ਕੱਲ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਹਦੇ ਵਿੱਚ ਕਿਹਾ ਗੱਲ ਵੀ ਇਹ ਚਾਰ ਸਾਲ ਪੁਰਾਣੀ ਹੈ। ਐਕਚੁਅਲ 'ਚ ਗੱਲ ਕੀ ਆ, ਉਹ ਦੋ ਹਜ਼ਾਰ ਪੱਚੀ 'ਚ ਉਹਦੀ ਗ੍ਰਾਂਟ ਆਈ ਹੈ, ਪੱਚੀ 'ਚ ਗ੍ਰਾਂਟ ਆਈ ਆ।
ਹੂੰ
ਹੁਣ ਉਹਨੂੰ ਦੱਸੋ, ਆਪਾਂ ਇੱਕ ਆਪਣੇ ਆਪ ਹੀ ਉਸ ਚੀਜ਼ ਨੂੰ ਇੱਕ ਝੂਠਾ ਬਣ ਜਾਂਦੇ ਆ।
ਹੂੰ
ਉਹਦੇ ਨਾਲ ਕੀ ਹੁੰਦਾ, ਯੂਨੀਅਨਾਂ ਵੀ ਬਦਨਾਮ ਹੋ ਜਾਂਦੀਆਂ। ਸਤਿਕਾਰਯੋਗ ਹੈ, ਇਹਦੇ 'ਚ ਕੋਈ ਦੁਹਰਾਈ ਨਹੀਂ ਹੈਗੀ, ਇੱਕ ਅੰਗ ਨੇ ਸਾਡਾ, ਪਰ ਉਹਦੇ 'ਚ ਉਹ ਵੀ ਝੂਠਾਪਣ ਹੋ ਜਾਂਦਾ ਹੈ ਕਿਤੇ ਨਾ ਕਿਤੇ।
ਜੀ
ਜਦੋਂ ਦੋ ਹਜ਼ਾਰ ਪੱਚੀ 'ਚ ਗ੍ਰਾਂਟ ਆਈ ਆ, ਆਪਾਂ ਨੂੰ ਚਾਰ ਸਾਲ ਪੁਰਾਣੀ ਕਹੀ ਜਾਂਦੀ ਹੈ। ਵਿੱਚ ਆਪਾਂ ਸਾਰੇ ਪਿੰਡ ਦੇ ਮੋਹਤਬਰ ਬੰਦੇ ਆ, ਸਾਰੇ ਉਹਦੇ ਨਾਲ ਜੁੜੇ ਹੋਏ ਆ। ਇਹ ਤਾਂ ਹਰ ਇੱਕ ਨੂੰ ਪਤਾ ਲੱਗ ਵੀ ਦੋ ਸਾਲ, ਇਹ ਤਾਂ ਦੋ ਹਜ਼ਾਰ ਪੱਚੀ 'ਚ ਹੀ ਗ੍ਰਾਂਟ ਆਈ ਆ, ਉਹਨੂੰ ਵੀ ਆਪਾਂ ਚਾਰ ਸਾਲ ਪਹਿਲਾਂ ਕਹੀ ਜਾਂਦੇ ਹਾਂ।
ਜੀ ਜੀ ਅ, ਸਰਪੰਚ ਸਾਹਿਬ, ਤੁਸੀਂ ਸਾਬਕਾ ਸਰਪੰਚ, ਅ, ਮਤਲਬ ਕਿ ਉਸ ਸਮੇਂ ਦੇ ਸਰਪੰਚ ਸੀਗੇ, ਤੇ ਕੀ ਜਿਹੜਾ ਇਹ ਬਾਈ ਜੀ ਨੇ ਸਾਰੀਆਂ ਗੱਲਾਂ ਕਹੀਆਂ ਠੀਕ ਨੇ?
ਹਾਂਜੀ ਹਾਂਜੀ,
ਬਿਲਕੁਲ
ਬਿਲਕੁਲ ਠੀਕ ਨੇ ਸਰ। ਸਾਡਾ ਕਾਰਜਕਾਲ ਦੋ ਹਜ਼ਾਰ ਤੇਈ ਦੇ ਵਿੱਚ ਖਤਮ ਹੋ ਰਿਹਾ ਹੈਗਾ। ਸਾਡੇ ਕਾਰਜਕਾਲ ਵੇਲੇ ਇਹ ਕੰਮ ਚੱਲ ਰਿਹਾ ਸੀਗਾ, ਚੱਲ ਹਾਂਜੀ ਹਾਂਜੀ ਹਾਂਜੀ।
ਚੱਲ ਰਿਹਾ ਸੀ, ਤੁਹਾਡੇ ਕਾਰਜਕਾਲ ਵੇਲੇ ਚੱਲ ਰਿਹਾ ਸੀ ਵੀ ਗ੍ਰਾਂਟਾਂ ਪਹਿਲਾਂ ਦੀਆਂ ਮਨਜ਼ੂਰ ਹੋਈਆਂ ਹੋਈਆਂ
ਨਹੀਂ, ਆਮ ਆਦਮੀ ਪਾਰਟੀ ਦੀਆਂ ਗਰੰਟੀ ਮਨਜ਼ੂਰ ਸੀ ਸਰ।
ਜੀ।
ਹਾਂਜੀ।
ਵਿੱਚ ਸਕੂਲ ਦੇ ਵਿੱਚ ਮੌਜੂਦ ਹੈ, ਪ੍ਰਾਇਮਰੀ ਸਕੂਲ ਹੈ। ਆ ਜਿਹੜਾ ਤੁਸੀਂ ਨੀਂਹ ਪੱਥਰ ਦੇਖ ਰਹੇ ਹੋ, ਇੱਥੇ ਕੁਝ ਕੁ ਬੰਦਿਆਂ ਨੇ ਇਹ ਕਿਹਾ ਸੀ ਕਿ ਜਿਹੜੀ ਇਹ ਕੰਧ ਆ ਇਹ ਚਾਰ ਸਾਲ ਪੁਰਾਣੀ ਹੈ। ਸਾਡੇ ਨਾਲ ਜਿਹੜੀ ਇੱਥੋਂ ਦੀ ਸ- ਪ੍ਰਾਇਮਰੀ ਸਕੂਲ ਦੀ ਕਮੇਟੀ ਹੈ ਉਹ ਮੌਜੂਦ ਆ, ਕਰਦੇ ਆ ਗੱਲਬਾਤ। ਕਿਉਂ ਬਾਈ ਜੀ, ਕੀ ਸੀ ਪੂਰਾ ਮਾਮਲਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਮੈਂ ਪਿਛਲੇ ਦੋ ਸਾਲ ਤੋਂ ਇਹ ਸਰਕਾਰੀ ਐਲੀਮੈਂਟਰੀ ਸਕੂਲ ਕੋਟੜਾ ਕੌੜਾ ਦੀ ਜੋ ਕਮੇਟੀ ਆ, ਉਹਦਾ ਮੈਂ ਚੇਅਰਮੈਨ ਆ। ਸਾਡੇ ਨਾਲ ਕੁਝ ਭੈਣਾਂ ਆਈਆਂ, ਕੁਝ ਬਾਈ ਨੇ ਕਮੇਟੀ ਦੇ ਵਿੱਚ, ਤੇ ਦੋ ਸਾਲਾਂ ਦੇ ਵਿੱਚੋਂ ਅਸੀਂ ਇਹ ਜੋ ਸੇਵਾ ਭਾਵਨਾ ਨਾਲ ਇੱਥੇ ਡਿਊਟੀ ਨਿਭਾ ਰਹੇ ਆ। ਜੋ ਇਹ ਕੰਧ ਆ ਗਈ ਜਿਸ ਦੀ ਇਹ ਗੱਲ ਹੋ ਰਹੀ ਆ, ਇਹ ਕੰਧ ਦੀ ਗ੍ਰਾਂਟ ਸਾਨੂੰ ਪੰਜ ਲੱਖ ਰੁਪਈਆ, ਦੋ ਸੌ ਪੈਂਹਠ ਫੁੱਟ ਕੰਧ ਦੀ ਗ੍ਰਾਂਟ ਪੰਜ ਲੱਖ ਰੁਪਈਆ ਆਈ ਆ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਨੂੰ। ਇਹਦਾ ਕੰਮ ਚੱਲੀ ਜਾਂਦਾ, ਹਜੇ ਵੀ ਲੱਗੇ ਹੋਇਆ ਮਿਸਤਰੀ, ਹੁਣ ਦੁਪਹਿਰ ਦਾ ਕਰਕੇ ਖਾਣਾ ਖਾਣ ਗਏ ਹੋਏ ਆ। ਕੰਮ ਕੰਧ ਦੇ ਪਰਲੇ ਪਾਸੇ ਕੰਮ ਅੱਧੀ ਕੰਧ ਹਜੇ ਪਲਾਸਟਰ ਵੱਲੋਂ ਰਹਿੰਦੀ ਆ ਹਜੇ ਵੀ, ਕੰਮ ਚੱਲੀ ਜਾਂਦਾ ਹਜੇ ਕੰਧ ਦਾ ਇਹਦਾ ਵੀ ਦੋ ਢਾਈ ਮਹੀਨੇ ਹੋਏ ਆ ਕੰਮ ਚੱਲ ਰਿਹਾ ਇਹਦਾ।
ਹੂੰ ਹੂੰ
ਕੋਈ ਇਹ ਚਾਰ ਸਾਲ ਪੁਰਾਣੀ ਨਵੀਂ ਕੰਧ ਆ ਗਈ।
ਹੂੰ
ਬਾਕੀ ਮੇਰੇ ਕਮੇਟੀ ਮੈਂਬਰ ਖੜੇ ਆ ਸਾਰੇ, ਜਿੱਥੋਂ ਮਰਜ਼ੀ ਤੁਸੀਂ ਇਹ ਪੁੱਛ ਸਕਦੇ ਹੋ।
ਹੂੰ ਕਿਉਂ ਬਾਈ ਜੀ, ਇਹ ਕੰਧ ਚਾਰ ਸਾਲ ਪੁਰਾਣੀ ਹੈ ਜਾਂ ਨਵੀਂ?
ਹਾਂ, ਨਹੀਂ, ਇਹ ਬਿਲਕੁਲ ਨਵੀਂ, ਨਾ ਜੀ ਨਾ, ਬਿਲਕੁਲ ਨਵੀਂ ਹੈ ਜੀ
ਕਈ ਵਾਰੀ ਕਿਤੇ ਪੁਰਾਣੀ ਤੇ ਪਲਾਸਟਰ ਤਾਂ ਨਹੀਂ ਕਰਤਾ?
ਤੇ ਪੁਰਾਣੀਆਂ ਇੱਟਾਂ ਸਾਹਮਣੇ ਦਿਖਾ ਦਿਓ ਜੀ, ਉਹ ਵੀ ਭਾਵੇਂ
ਇਹ ਤਾਂ।
ਹੈ ਜੀ
ਉਹ ਪਈਆਂ, ਪੁਰਾਣਾ ਮਲਬਾ ਉਹ ਪਿਆ ਸਾਰਾ ਕੱਢਿਆ ਜੀ।
ਜੀ, ਵੀ ਨਵੀਂ ਕੰਧ ਕੱਢੀ ਹੈ ਜੀ ਇਹ।
ਜਦੋਂ ਅਸੀਂ ਅਸੀਂ ਆਪ ਇਹਦੀ ਸ਼ੁਰੂਆਤ ਕਰਵਾਈ ਆ ਢਾਉਣ ਤੋਂ।
ਹੂੰ
ਇੱਧਰ ਬਾਬਾ ਜੀ ਨਾਲ ਸੰਪਰਕ ਕਰਕੇ, ਉਹਨਾਂ ਦਾ ਬਾਣ ਆ ਇੱਧਰ, ਬਾਬਾ ਜੀ ਨੂੰ ਸੱਦ ਕੇ ਅਸੀਂ ਆਖਿਆ ਜੀ ਕੰਧ ਢਾਉਣੀ ਆ, ਬਾਬਾ ਜੀ ਕਹਿੰਦੇ ਢਾਹ ਲਓ ਭਾਈ।
ਹੂੰ ਕਿਉਂ ਬਹੁਤੇ ਲੋਕ ਇਹ ਵੀ ਕਹਿ ਰਹੇ ਸੀ ਵੀ ਇਹ ਕੰਧ ਪੁਰਾਣੀ ਹੈ, ਵੀ ਪਲਾਸਟਰ ਕਰਤੀ, ਕੱਲੀ ਰਿਪੇਅਰ ਕਰਤੀ।
ਪਹਿਲਾਂ ਪੁਰਾਣੀ
ਦੇਖੋ ਜੀ, ਸਾਡੇ ਕੋਲੇ ਸਾਰੇ ਪ੍ਰੂਫ ਪਏ ਆ, ਕਾਗਜ਼ੀ ਕਾਰਵਾਈ ਜਦੋਂ ਮਰਜ਼ੀ ਆ ਕੇ ਸਾਡੇ ਰਜਿਸਟਰ ਚੈੱਕ ਕਰ ਸਕਦੇ ਆ। ਕਦੋਂ ਕਦੋਂ ਅਸੀਂ ਪੇਮੈਂਟ, ਕਦੋਂ ਕਦੋਂ ਇੱਟਾਂ ਦੀ ਪੇਮੈਂਟ ਦਿੱਤੀ ਆ, ਅਸੀਂ ਸੀਮੈਂਟ ਦੀ ਪੇਮੈਂਟ ਦਿੱਤੀ ਆ, ਸਰੀਏ ਦੀ ਪੇਮੈਂਟ ਦਿੱਤੀ ਆ। ਮਿਸਤਰੀ ਥੋੜੇ ਟਾਈਮ ਨੂੰ ਮਿਸਤਰੀ ਵੀ ਇੱਥੇ ਪਹੁੰਚ ਜਾਣਗੇ। ਹੁਣ ਇੱਕ ਡੇਢ ਦਾ ਟਾਈਮ ਹੋਇਆ ਪਿਆ, ਰੋਟੀ ਖਾਣ ਗਏ ਆ। ਮਿਸਤਰੀ ਜਿਹੜੇ ਕੰਮ ਕਰ ਰਹੇ ਨੇ ਅਸੀਂ, ਉਹ ਮੌਕੇ ਤੇ ਮੌਜੂਦ ਨੇ ਹੁਣ।
ਜੀ ਜੀ।
ਕੰਮ ਕਰੀ ਜਾਂਦੇ ਆ।
ਜੀ।
ਕੰਮ ਉਹ ਸਾਰੀ ਦੀ ਨਾ, ਹਜੇ ਥੋੜਾ ਕੰਮ ਪੈਂਡਿੰਗ ਪਿਆ, ਹਜੇ ਕੰਮ ਚੱਲੀ ਜਾਂਦਾ ਗਾ।
ਜੀ।